ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਦਲੀ ਪਿੰਡ ਦਾ ਆ, ਇੱਥੋਂ ਦੀ ਨੂੰਹ ਆ।
ਜੀ ਕੀ ਫਤਿਹ।
ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ। ਹੈ ਨਨਾਣ ਦੀ ਵੀ, ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਨਾ ਲੋਕੀ ਪੰਜਾਬ ਦੇ ਉੱਤੇ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੁੰਦਾ, ਸਾਡੀਆਂ ਨਾਲ ਵੀ ਹੋ ਗਿਆ, ਉਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲੋ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹੜੀ ਮਾਂ ਹੁੰਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸਬਦਾ ਦਿੰਦੇ ਆ ਉਹਨੂੰ, ਉਹਦੀ ਕੋਈ ਚੀਜ਼ ਆਉਣੀ ਨਹੀਂ ਦਿੰਦੇ।
ਆਜੋ।
ਸਾਰੇ ਕਿਤੇ ਕੈਮਰੇ ਲੱਗੇ ਹੋਏ ਜੀ ਯਾਰ।
ਹਾਂਜੀ, ਚਲੋ ਘਰ 'ਚ ਤਾਂ ਕੈਮਰੇ ਲਾ ਸਕਦੇ ਆ, ਬੈੱਡਰੂਮ ਤੇ ਤਾਂ ਇਹ ਪਹਿਲੀ ਵਾਰੀ ਦੇਖਿਆ ਹੈ।
ਨਹੀਂ, ਜਿੱਥੇ ਨੂੰਹ ਸੌਂਦੀ ਆ ਉੱਥੇ ਵੀ ਕੈਮਰਾ ਬੰਦ ਨਹੀਂ। ਇੱਕ ਨਹੀਂ ਤੁਹਾਡੀ ਕੁੜੀ ਲਾਤਾ ਦੇਖ ਪਰਾਂ। ਨਹੀਂ ਨਹੀਂ ਕਾਹਤੋਂ ਕਰਤਾ ਪਰਾਂ? ਨਹੀਂ, ਇਹ ਕੋਈ ਚੰਗੀ ਗੱਲ ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕੰਮ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ ਕਰਤੂਤ? ਨਹੀਂ, ਨੂੰਹ ਦੋ ਕਰੇ ਘਰੇ ਕਹਿੰਦੇ ਵੀ ਨੋ ਨਾ ਸਿਆਣੀ ਬਿਆਣੀ ਆ। ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ ਕੁੜੀ ਨੂੰ ਉਹਦੇ ਚਪੇੜਾਂ ਮਾਰਦੀ ਆ, ਉਹਦੇ ਚਪੇੜਾਂ ਮਾਰਦੀ ਆ ਬੂਥੇ ਦੇ ਉੱਤੇ,
ਤੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ।
ਇਹ ਕੀ ਕਰਦੀ ਆ ਤੂੰ?
ਹੈ, ਉਹਦੇ ਚਪੇੜਾਂ ਮਾਰਦੀ ਆ। ਕਰ ਹੁਣ ਕੁੱਟ ਮਾਰ ਤੂੰ, ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗੀ ਕਰਤੂਤ ਤੇਰੀ ਧੀ?
ਦੋਸਤੋ ਨੇ
ਦੇ 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰ ਰੱਖਿਆ ਨੰਬਰ 2 ਤੇ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਕੰਮ ਕਰਾ ਕੇ, ਕੰਮ ਕਰਾ ਕੇ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, 50 ਰੁਪਏ ਨਾਲ ਕੀ ਬਣਦਾ ਯਾਰ?
ਕੁੜੀ ਨੂੰ 1500 ਰੁਪਇਆ ਮਹੀਨਾ ਦਿੰਦਾ ਜੀ ਆ ਕੰਮ ਕਰ।
ਦੁੱਧ ਵੀ ਆਉਂਦਾ।
ਜਿਹੜਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ 50 ਰੁਪਏ ਮਹੀਨਾ ਕਾਮਾ ਬੰਨ ਰੱਖਿਆ, ਤੇਰੇ ਘਰ ਦੀ ਦਾ ਬੈਠੀ ਹੈ, 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ, ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ, ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ, ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਸੀ ਵੀ ਜਿਵੇਂ ਕਿ ਇਹ ਕੁਝ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ ਨਹੀਂ ਸੀ, ਮੈਂ ਨਹੀਂ ਦੇਖਿਆ। ਨਾ, ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ। ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋ ਜਾਂਦੀ ਪਰਿਵਾਰ 'ਚ ਜਿਵੇਂ ਮਾਤਾਵਾਂ ਨੇ ਬੁੜੀਆਂ 'ਚ।
ਬੁੜੀਆਂ ਨੂੰ ਹੋ ਗਈ।
ਮੈਨੂੰ ਨਹੀਂ।
ਫਿਰ ਬੈੱਡਰੂਮ 'ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ? ਪਾਉਣੇ ਉਹ ਰਸੋਈ 'ਚ ਪਾ ਦੂ ਤੁਹਾਨੂੰ ਕੁਛ ਜੇ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ, ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ।
ਅੱਛਾ, ਫਿਰ 50 ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ?
ਮੈਂ ਨਹੀਂ ਨਹੀਂ, ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਨੇ, ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ, ਇਹ ਕਹਿੰਦੇ ਵੀ 1500 ਰੁਪਇਆ, ਉਹ ਕਹਿੰਦਾ ਜਿਹੜਾ ਉਹਨਾਂ ਦਾ ਨਾਮ ਹੈ ਮੁੰਡੇ ਦਾ।
50 ਰੁਪਏ ਰੋਜ਼ ਦੇ। ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ, ਰਿਟਾਇਰ ਵਕੀਲ, ਰਿਟਾਇਰ ਵਕੀਲ ਤੇ ਉਹਨੇ ਬੰਨਿਆ ਸੀ।
ਹਾਂ,
ਇਹ ਕਹਿੰਦੇ ਵੀ ਕੁਛ ਮਿਲੇ, ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਰਿਆ ਮੇਰੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤੈਨੂੰ ਖਰਚਾ ਚਾਹੀਦਾ। ਮੈਂ ਕਿਹਾ ਜੀ ਠੀਕ ਹੈ, ਮੇਰੇ ਘਰ ਵਾਲੀ ਆ, ਇਹ ਦੇਵਾਂਗੇ। ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ? ਇਹ ਮਹਾ ਜੀ 1500 ਕਰ ਦੋ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੀ ਹੋਊ ਤੁਹਾਨੂੰ?
ਮੈਨੂੰ ਨਹੀਂ।
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਏ ਨੂੰ, ਵਿਆਹ ਹੋਏ ਨੂੰ?
13ਵਾਂ ਚੱਲ ਪਈ 12।
ਤੈਨੂੰ ਹੈ ਕੋਈ, ਤੇਰੀ ਘਰ ਵਾਲੀ ਆ, ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ, ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ, ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ, ਤੈਨੂੰ ਬੇ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੁਹਾਡੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ ਚ ਜੀ?
ਹਾਂ, ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ?
ਨਹੀਂ।
ਜੇ ਕੁਝ ਹੈ ਫਿਰ ਕੈਮਰਾ ਤੂੰ ਅਧਿਕਾਰ ਆ ਤੇਰਾ, ਮਾਲਕ ਆ ਇਹ, ਤੂੰ ਲਾ ਸਕਦਾ। ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਲਾ ਦੂਗੀ ਉਹ? ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਮਤਲਬ ਮਾਤਾ ਦੇ ਦਬਾਅ 'ਚ ਤੂੰ ਵੀ ਆ ਨਾ, ਹੈਗਾ ਨਾ ਦਬਾਅ?
ਮੰਨ ਰਹੇ ਤਾਂ ਮੰਨ ਰਹੇ ਜੀ, ਮੰਨ ਰਹੇ। ਇਹ ਤਾਂ ਪਿੰਡ ਵੀ ਸਾਰਾ ਕਹਿੰਦੇ ਜੀ।
ਦਬਾਅ ਖੁਦਾ ਦਾ।
ਖੁਦਾ ਤਾਂ ਹੈਗਾ ਤੇ ਆਹ ਕੈਮਰੇ ਖੁਦਾ ਨੇ ਤਾਂ ਨਹੀਂ ਲਏ।
ਨਹੀਂ, ਫਿਰ ਇਹ ਲੱਗ ਗਈ ਲੜਾਈ ਚ, ਮੇਰੀ ਤਾਂ ਬੇਵਸੀ ਵੀ ਤੀ ਮੇਰੇ।
ਤੇਰੀ
ਪ੍ਰਾਈਵੇਟ ਰੂਮ 'ਚ ਤਾਂ ਨਹੀਂ ਕੋਈ ਲਾਉਂਦਾ।
ਬਹੁਤ ਧੱਕਾ ਹੋ ਰਿਹਾ ਜੀ।
ਇਸ ਧੀ ਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਐ ਜ਼ਿੰਦਗੀ ਰਿਸ਼ਤੇ ਨੇ ਵਧਾਉਂਦੇ ਨੇ ਚੀਜ਼ਾਂ ਨਾਲ।
ਕੀ ਕਹਿਣਾ ਬਾਬਾ ਜੀ, ਜਿਵੇਂ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਂਡਰ ਸਿੰਘ ਖਾਲਸਾ ਉਗਰਾਹਾਂ। ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਹ ਧੀ ਹੈ, ਉਹਦੀ ਨੂੰਹ ਧੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਖਸ਼ਣ ਦੇ ਯੋਗ ਨਹੀਂ ਹੈਗੀਆਂ।